ਆਪਣੇ ਘਰ ਨੂੰ, ਆਪਣੇ ਘਰ 'ਚੋਂ ਲੱਭਨਾ ਵਾਂ। ਭਰਿਆ ਮੇਲਾ ਖ਼ੁਦ ਨੂੰ ਕੱਲਾ ਦੱਬਨਾ ਵਾਂ। ਖੋਦਾਂ ਪਿਆ ਵਫ਼ਾ ਦੇ ਅੱਜ ਵੀ ਖੰਡਰਾਂ ਨੂੰ, ਡਿੱਗਾ-ਢੱਠਾ ਪਿਆਰ ਦਾ ਭੋਰਾ ਕੱਢਨਾ ਵਾਂ। ਅੱਖ ਝਮਕੀ ਤੇ ਮੋਤੀ ਖਿੱਲਰ ਜਾਣੇ ਨੇ, ਏਸੇ ਲਈ ਮੈਂ ਅੱਖੀਆਂ ਨੂੰ ਬੰਦ ਰੱਖਨਾ ਵਾਂ। ਨਹੀਂ ਮੁਨਾਫ਼ਿਕ ਇਸ ਲਈ ਮੇਰਾ ਰੂਪ ਏ ਇੱਕ, ਖਰੀਆਂ ਕਹਿਣੋਂ ਡਰਨਾ ਵਾਂ ਨਾ ਝੱਕਨਾ ਵਾਂ। ਸਾਹ ਮੇਰੇ 'ਚੋਂ ਬਾਸ ਲਹੂ ਦੀ ਆਉਂਦੀ ਏ, ਜ਼ਾਲਮ ਦਾ ਲਹੂ ਸ਼ਾਮ ਸਵੇਰੇ ਚੱਖਨਾ ਵਾਂ। ਝੱਖੜ ਮੇਰੀ ਕਿਸ਼ਤੀ ਤੋਂ ਕਤਰਾਣ ਪਏ, ਮੈਂ ਤਾਂ ਨਾਲ ਕਿਨਾਰੇ ਲੈ ਕੇ ਚੱਲਨਾ ਵਾਂ। ਲੱਗਦਾ ਏ ਆਜ਼ਾਦ ਕਿ ਹੋਣੀ ਫਿਰਦੀ ਏ, ਮਜ਼ਲੂਮਾਂ ਦੇ ਮੱਥੇ ਨੂੰ ਪਿਆ ਪੜ੍ਹਨਾ ਵਾਂ। ਅੱਖ ਝਮਕੀ ਤੇ ਮੋਤੀ ਖਿੱਲਰ ਜਾਣੇ ਨੇ, ਏਸੇ ਲਈ ਮੈਂ ਅੱਖੀਆਂ ਨੂੰ ਬੰਦ ਰੱਖਨਾ ਵਾਂ। ਧੰਨਵਾਦ।